ਸਰ, ਕੀ ਨਾਮ ਹੈ ਤੁਹਾਡਾ?
ਹਰਚਰਨ ਸਿੰਘ ਲਵਲੀ।
ਅੱਛਾ, ਕੀ ਗੱਲਬਾਤ
ਮੈਂ ਸਬਜ਼ੀ ਦਾ ਕੰਮ ਕਰਦਾ ਇੱਥੇ ਦੁਗਰੀ ਪਿੰਡ ਵਿੱਚ। ਇਹ ਮਲੇਰਕੋਟਲੇ ਰਹਿੰਦਾ ਸੀ ਮੁੰਡਾ ਜੀ, ਉਹਦੀ ਵਾਈਫ ਇੱਥੇ ਜੋਬ ਕਰਦੀ ਸੀਗੀ।
ਥੱਲੇ ਕਰ ਲੈਣਾ ਯਾਰ, ਤੂੰ ਕਰਦੇ ਰਹਿਣਾ।
ਇਹਨਾਂ ਇੱਕ ਸਾਲ ਤੋਂ ਅਣਬਣ ਚੱਲ ਰਹੀ ਸੀਗੀ ਜੀ।
ਜੀ।
ਇਹਨੇ ਕੋਲ ਪਤਾ ਲੱਗਿਆ ਵੀ ਇੱਥੇ ਜੋਬ ਕਰਦੀ, ਉਹਨੇ ਆ ਕੇ ਖੰਜਰ ਲਿਆ ਕੇ ਬਾਹਰ ਗਿੱਚੀ ਦੇ ਧਰ ਕੇ ਘੁਮਾਤਾ।
ਕੁੜੀ ਇੱਥੇ ਕੰਮ ਕਰਦੀ ਸੀ?
ਕੁੜੀ ਇੱਥੇ ਕੰਮ, ਕੁੜੀ ਨੂੰ ਲੈ ਗਏ।
ਨਹੀਂ, ਕੁੜੀ ਕੌਣ? ਮੁੰਡਾ ਮੁੰਡਾ
ਸਰ, ਪਤੀ ਸੀ ਜਾਂ ਪ੍ਰੇਮੀ ਸੀ?
ਪਤੀ ਪਤੀ।
ਪਤੀ ਸੀਗਾ।
ਪਤੀ ਸੀ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਕਾਰਨ ਕੀ
ਸਾਲ ਤੋਂ ਅਣਬਣ ਚੱਲ ਰਹੀ ਸੀ, ਵਿਆਹ ਦਾ ਪਤਾ ਨਹੀਂ ਜੀ।
ਅੱਛਾ,
ਤੇ ਕਾਰਨ ਕੀ ਰਿਹਾ ਜੀ ਮਰਨ ਦਾ, ਪਤਾ ਲੱਗਾ?
ਕਾਰਨ ਦਾ ਨਹੀਂ ਪਤਾ ਲੱਗਿਆ ਜੀ।
ਉਮਰ ਕਿੰਨੀ ਕੁੜੀ ਦੀ ਜਿਹਨੂੰ ਮਾਰਿਆ ਗਿਆ?
ਉਮਰ ਪੱਚੀ ਬੱਤੀ ਬੱਤੀ ਸਾਲ ਦੀ ਹੋਣੀ।
ਤੀਹ ਬੱਤੀ ਸਾਲਾਂ ਉਮਰ ਹੈ। ਤੇ ਸਰ, ਪਤਾ ਲੱਗਾ ਕਿੰਨਾ ਕਾਰਨਾਂ ਨੂੰ ਕਰਕੇ ਇਹਨੂੰ ਮਾਰਿਆ ਗਿਆ?
ਨਹੀਂ, ਅਣਬਣ ਚੱਲ ਰਹੀ ਸੀ। ਇਹ ਮਲੇਰਕੋਟਲੇ ਰਹਿੰਦਾ ਸੀਗਾ, ਉਹਨੂੰ ਪਤਾ ਲੱਗਿਆ ਇੱਥੇ ਜੋਬ ਕਰ ਰਹੀ ਹੈ। ਉਹਨੇ ਆ ਕੇ ਬਾਹਰ ਕੱਢ ਕੇ ਉਹਨੂੰ ਖੰਜਰ ਮਾਰ ਕੇ, ਖੰਜਰ ਖੰਜਰ ਆ ਗਿੱਚੀ ਦੇ ਮਾਰ ਕੇ।
ਮਾਰਿਆ ਕੀ ਚੀਜ਼ ਹੈ? ਹਥਿਆਰ? ਖੰਜਰ ਮਾਰਿਆ ਗਿਆ। ਮੌਕੇ ਤੇ ਮੌਤ ਹੋ ਗਈ, ਹਸਪਤਾਲ ਲੱਗ ਜਾ?
ਨਹੀਂ, ਹਸਪਤਾਲ ਲੈ ਗਏ ਸੀ, ਇਹ ਰਸ- ਰਸਤੇ ਉੱਥੇ ਜਾ ਕੇ ਮੌਤ ਹੋਈ ਹਸਪਤਾਲ 'ਚ।
ਡੈਥ ਹੋਈ ਕੁੜੀ ਦੀ?
ਹਾਂਜੀ, ਮੁੰਡਾ ਨੇ ਫੜ ਲਿਆ ਜੀ।
ਕਿੰਨੀ ਕੁ ਉਮਰ ਲੜਕੀ ਦੀ?
ਕੁੜੀ ਦਾ ਨਾਮ ਪਤਾ ਕੀ ਆ?
ਇੱਕ ਮਿੰਟ, ਲੜਕੀ ਦੀ ਉਮਰ ਕਿੰਨੀ ਜੀ?
ਨਹੀਂ ਨਹੀਂ, ਉਮਰ ਅਠਾਈ ਤੀਹ ਸਾਲ ਦੀ ਹੋਣੀ।
ਤੇ ਸਰ, ਨਾਮ ਪਤਾ ਕੀ ਆ ਉਹਦਾ?
ਨਹੀਂ, ਤਿੰਨ ਸਾਢੇ ਤਿੰਨ ਵਜੇ ਦਾ ਆਇਆ।
ਠੀਕ ਹੈ। ਤੁਸੀਂ ਮੌ- ਮੌਕੇ ਤੇ ਸੀਗੇ ਤੁਸੀਂ?
ਬਸ ਪੰਜ ਮਿੰਟ ਦਾ ਫਰਕ ਪਿਆ ਜੀ, ਮੈਂ ਆ ਕੇ ਪਹੁੰਚ ਗਿਆ ਸੀਗਾ ਜੀ।
ਪੁਲਿਸ ਨੇ ਫੜ ਲਿਆ ਜੀ ਮੁੰਡਾ?
ਹਾਂਜੀ, ਫੜ ਲਿਆ ਜੀ।
ਓਕੇ ਜੀ। ਕੀ ਕਾਰਨ ਹੈ ਜੀ, ਕਿੱਥੇ ਦੀ ਘਟਨਾ ਤੇ ਕੀ ਗੱਲਬਾਤ ਹੋਈ ਜੀ?
ਮਾਮਲਾ
ਇਹ ਜੀ ਇੱਥੇ ਰਿਲੀਫ ਸਪਾ ਸੈਂਟਰ ਹੈਗਾ, ਜਿਹਦੇ ਵਿੱਚੋਂ ਲੜਕੀ ਕੰਮ ਕਰਦੀ ਸੀ, ਜੌਬ ਕਰਦੀ ਸੀ।
ਭਾਈ, ਬਰਾਬਰ ਕਰ ਲਓ।
ਤੇ ਜਿਹੜਾ ਲੜਕੇ ਨੇ ਉਹਦੇ ਅਕਵਿੰਦਰ ਕੌਰ ਲੜਕੇ ਨਾਮ ਆ, ਜਿਹੜੇ ਲੜਕੇ ਨੇ ਸਿਮਰਨਜੀਤ ਸਿੰਘ ਸੀਗਾ ਜਿਹਨੇ ਮਰਡਰ ਕੀਤਾ ਹੈ, ਮਤਲਬ ਉਹਦੇ ਚਾਕੂ ਮਾਰਿਆ ਹੈ, ਤੇ ਉਹਨੂੰ ਅਸੀਂ ਕਾਬੂ ਕਰ ਲਿਆ ਹੈਗਾ। ਹਾਂਜੀ, ਉਹਦੇ ਇਹ ਮਤਲਬ ਜਾਣਕਾਰੀ ਹੈ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਕਾਰਨ ਪਤਾ ਲੱਗਿਆ ਜੀ, ਕਾਰਨ?
ਇਹ ਅਜੇ ਕਾਰਨਾਂ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹੀ ਦੱਸ ਰਹੇ ਜੀ। ਇਹ ਬੂਲ ਪਿੰਡ ਤੋਂ ਹੈ ਜੀ, ਇਹ ਥਾਣਾ ਡੇਹਲੋਂ 'ਚ ਬੂਲ ਪਿੰਡ ਪੈਂਦਾ ਜੀ।
ਤੇ ਕਿਸ ਚੀਜ਼ ਨਾਲ ਹਮਲਾ ਕੀਤਾ ਤੇ ਕਿੱਥੇ, ਗਲੇ ਤੇ ਕੀਤਾ ਜੀ?
ਇਹ ਗਲੇ ਤੇ ਕੀਤਾ ਹੈਗਾ ਜੀ, ਸਟੈਬਿੰਗ ਕੇਸ ਹੈ, ਗਲੇ ਤੇ ਕੀਤਾ ਜੀ।
ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ ਵਾ?
ਇਹ ਕ- ਕਰੀਬ ਇੱਕ ਘੰਟਾ ਪਹਿਲਾਂ ਦੀ ਗੱਲ ਹੈਗੀ ਜੀ, ਕਰੀਬ ਇਹ ਅ, ਸਵਾ ਕੁ ਤਿੰਨ, ਸਾਢੇ ਕੁ ਤਿੰਨ ਦੀ ਗੱਲ ਹੈ ਜੀ।
ਸਰ, ਉਸ
ਹਾਂਜੀ, ਇਹ ਮੁੰਡੇ ਮ- ਮਲੇਰਕੋਟਲੇ ਤੋਂ ਹੈ ਜੀ।
ਸਰ, ਜਦੋਂ ਇਹ ਹੱਤਿਆ ਹੋਈ ਸੀਗੀ, ਉਦੋਂ ਸਪਾ ਸੈਂਟਰ 'ਚ ਕੋਈ ਹੋਰ ਵੀ ਸੀਗਾ ਮੌਜੂਦ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ, ਉਹ ਖੁਲਵਾ ਕੇ ਚੈੱਕ ਕਰਵਾਉਣੇ।
ਕੁਝ ਸੀਸੀਟੀਵੀ ਕੈਮਰੇ 'ਚ ਕੁਝ ਆਇਆ ਸਰ?
ਉਹ ਅਸੀਂ ਕ- ਸਾਰਾ ਕੁਝ ਕਬਜ਼ਾ ਪੁਲਿਸ 'ਚ ਲੈ ਰਹੇ ਹਾਂ ਜੀ। ਚਾਕੂ ਕੀਤਾ ਜੀ, ਚਾਕੂ, ਹਾਂਜੀ।